ਨਾਮ ਜਪੀਏ ਤਾਂ ਦੂਰ ਹੁੰਦਾ ਦੁੱਖੜਾ, seva ਕਰਕੇ ਮਨ ਪਾਈਦਾ। ਜਪੀਏ ਤਾਂ ਦੂਰ ਹੁੰਦਾ, seva ਕਰਕੇ ਮਨ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ
ਦੁੱਖੜੇ, seva ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ,
seva ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ
ਦੁੱਖੜੇ, seva ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦਾ, ਦੂਰ ਹੁੰਦੇ ਦੁੱਖੜੇ, seva ਕਰਕੇ ਮਨ ਪਾਈ। ਜਪੀਏ ਤਾਂ ਦੂਰ ਹੁੰਦਾ, seva ਕਰਕੇ ਮਨ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ
ਦੁੱਖੜੇ, seva ਕਰਕੇ ਮਾਣ ਪਾਈਦਾ।
ਜਪੀਏ ਤਾਂ ਦੂਰ ਹੁੰਦੇ ਦੁੱਖੜੇ,
seva ਕਰਕੇ ਮਾਣ ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ,
ਪਾਈਦਾ। seva ਕਰਕੇ ਮਾਣ ਪਾਈਦਾ।
ਇੱਥੇ ਮਿਲਦਾ ਮਨ ਮਾਣੇ ਨੂੰ,
ਇੱਥੇ ਮਿਲਦਾ ਮਾਣ ਨਿਮਾਣੇ ਨੂੰ, ਇੱਥੇ ਮਿਲਦਾ ਮਾਣ ਨਿਮਾਣੇ ਨੂੰ, ਇੱਥੇ ਮਿਲਦਾ ਮਾਣ ਨਿਮਾਣੇ ਨੂੰ, ਇੱਥੇ ਮਿਲਦਾ ਮਾਣ ਨਿਮਾਣੇ ਨੂੰ।
ਮਿਲਦਾ ਮਨ ਮਾਣੇ ਨੂੰ, ਮਿਲਦਾ ਮਨ ਮਾਣੇ ਨੂੰ,
ਇੱਥੇ ਮਿਲਦਾ ਮਾਣ ਨਿਮਾਣੇ ਨੂੰ, ਇੱਥੇ ਮਿਲਦਾ ਮਾਣ ਨਿਮਾਣੇ, ਮਿਲਦਾ ਮਾਣ ਨਿਮਾਣੇ।
ਤੂੰ ਨੀਵਾਂ ਹੋ ਕੇ ਆ ਜਾ, ਮਿਲਦਾ ਮਾਣ ਨਿਮਾਣੇ ਨੂੰ,
ਮਿਲਦਾ ਮਾਣ ਨਿਮਾਣੇ ਨੂੰ।
ਨੀਵਾਂ ਹੋ ਕੇ ਆ ਜਾ, ਮਿਲਦਾ ਮਾਣ, ਮਿਲਦਾ ਮਾਣ ਮਾਣੇ ਨੂੰ।
ਨੀਵਾਂ ਹੋ ਕੇ ਆ ਜਾ, ਮਿਲਦਾ ਮਾਣ ਨਿਮਾਣੇ ਨੂੰ, ਮਿਲਦਾ ਮਾਣ ਨਿਮਾਣੇ ਨੂੰ।
ਨੀਵਾਂ ਹੋ ਕੇ ਆ ਜਾ, ਮਿਲਦਾ ਮਾਣ ਨਿਮਾਣੇ ਨੂੰ, ਮਿਲਦਾ ਮਾਣ ਨਿਮਾਣੇ ਨੂੰ।
ਆਗਿਆ ਸਮਨੀ ਜੀ Sahib ਦੀ seva, Sahib ਦੀ seva. ਆਗਿਆ ਸਮਨੀ ਜੀ Sahib ਦੀ seva, Sahib ਦੀ seva.
ਆਗਿਆ ਸਮਨੀ Sahib ਦੀ seva, Sahib ਦੀ seva.
ਆਗਿਆ ਸਭਨੀ ਜੀ Sahib ਦੀ seva, Sahib ਦੀ seva.
ਆਗਿਆ ਸਮ ਨਹੀਂ ਜੀ Sahib ਦੀ seva, Sahib ਦੀ seva.
ਆਗਿਆ ਸਭਨੀ ਜੀ Sahib ਦੀ seva, Sahib ਦੀ seva.
ਆਗਿਆ ਸਮਨੀ Sahib seva, ਆਗਿਆ ਸਮਨੀ Sahib seva,
ਆਗਿਆ ਸਭਨੀ Sahib seva, ਆਗਿਆ ਸਭਨੀ
ਆਗਿਆ ਸਭਨੀ Sahib seva, ਆਗਿਆ ਸਭਨੀ Sahib seva,
ਆਗਿਆ ਸਮਨੇ Sahib
seva.
ਆਗਿਆ ਸਮਨੀ ਜੀ Sahib ਦੀ seva, Sahib ਦੀ। ਆਗਿਆ ਸਮਨੀ ਜੀ Sahib seva, Sahib seva.
ਆਗਿਆ ਸਭਨੀ Sahib ਦੀ seva, Sahib ਦੀ seva. ਆਗਿਆ ਸਭਨੀ ਜੀ Sahib ਦੀ seva, Sahib ਦੀ seva.
ਆਗਿਆ ਸਮਨੇ ਜੀ Sahib seva, Sahib seva.
ਆਗਿਆ ਸਭਨੀ
Sahib seva, Sahib seva.
ਹੋ ਮੈਨੂੰ ਖੋਈ ਦਾ waheguru ਮੰਤਰ ਪੜ੍ਹ ਕੇ, ਹੋ ਮੈਨੂੰ ਖੋਈ ਦਾ waheguru ਮੰਤਰ ਜਪ ਕੇ,
ਹਉਮੈ ਨੂੰ ਖੋਈਦਾ waheguru ਮੰਤਰ ਜਪ ਕੇ, ਹਉਮੈ ਨੂੰ ਖੋਈਦਾ waheguru ਮੰਤਰ ਜਪ ਕੇ,
ਹਾਂ ਮੈਨੂੰ ਖੋਈਦਾ waheguru ਮੰਤਰ ਜਪ ਕੇ,
ਹਉਮੈ ਨੂੰ ਖੋਈਦਾ waheguru ਮੰਤਰ ਜਪ ਕੇ,
ਹੋ ਮੈਨੂੰ ਖੋਈ ਦਾ waheguru ਮੰਤਰ ਪੜ੍ਹ ਕੇ, ਹੋ ਮੈਨੂੰ ਖੋਈ ਦਾ waheguru ਮੰਤਰ ਜਪ ਕੇ।
ਹਉਮੈ ਨੂੰ ਖੋਈਦਾ waheguru ਮੰਤਰ ਜਪ ਕੇ, ਖੋਈਦਾ waheguru ਮੰਤਰ ਜਪ ਕੇ,
ਹਾਂ ਮੈਨੂੰ ਹਾਂ ਮੈਨੂੰ ਖੋਈਦਾ waheguru ਮੰਤਰ ਜਪ ਕੇ,
ਹਉਮੈ ਨੂੰ ਖੋਈਦਾ waheguru ਮੰਤਰ ਜਪ।
ਮੇਰੇ ਨਿਰੰਕਾਰ ਨੇ Sikhi ਦਾ ਬੂਟਾ ਲਾਇਆ, ਮੇਰੇ ਨਿਰੰਕਾਰ ਨੇ Sikhi ਦਾ ਬੂਟਾ ਲਾਇਆ,
ਮੇਰੇ ਨਿਰੰਕਾਰ
ਮੇਰੇ ਨਿਰੰਕਾਰ ਨੇ Sikhi ਦਾ ਬੂਟਾ ਲਾਇਆ, ਮੇਰੇ ਨਿਰੰਕਾਰ ਨੇ Sikhi ਦਾ ਬੂਟਾ ਲਾਇਆ,
ਮੇਰੇ ਨਿਰੰਕਾਰ ਨੇ Sikhi ਦਾ ਬੂਟਾ ਲਾਇਆ,
ਮੇਰੇ ਨਿਰੰਕਾਰ ਨੇ Sikhi ਦਾ ਬੂਟਾ ਲਾਇਆ,
ਮੇਰੇ ਨਿਰੰਕਾਰ ਨੇ Sikhi ਦਾ ਬੂਟਾ ਲਾਇਆ, ਮੇਰੇ ਨਿਰੰਕਾਰ ਨੇ ਓਏ Sikhi ਦਾ ਬੂਟਾ ਲਾਇਆ।
ਮੇਰੇ ਨਿਰੰਕਾਰ ਨੇ Sikhi ਦਾ ਬੂਟਾ ਲਾਇਆ, ਮੇਰੇ ਨਿਰੰਕਾਰ ਨੇ Sikhi ਦਾ ਬੂਟਾ ਲਾਇਆ।
ਮਾਈ ਭਾਈ ਸਾਰੇ ਹੀ ਪ੍ਰੇਮੀ ਜਨ ਦੂਰੋਂ ਨੇੜਿਓਂ ਆਪੋ ਆਪਣੇ ਦੁਨਿਆਵੀ ਧੰਦੇ ਧੰਦਾਰਾਂ ਤੋਂ ਛੁਟਕਾਰਾ ਪਾ ਕਰਕੇ ਜੁਗੋ ਜੁਗ ਅਟਲ ਧੰਨ ਧੰਨ Sahib ਸ੍ਰੀ Guru Granth Sahib ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪੁੱਜ ਕੇ ਆਪਣੀ ਜ਼ਿੰਦਗੀ ਦੀਆਂ, ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ Guru ਚਰਨਾਂ ਵਿੱਚ ਲਗਾ ਕੇ ਸਫਲਿਆ ਕਰਨ ਦੀ ਖੇਚਲਾ ਯਾਨੀ ਕਿਰਪਾਲਤਾ ਕਰ। ਤਾਂ ਤੇ ਆਓ ਥੋੜਾ ਜਿਹਾ ਸਮਾਂ ਸਤਿਗੁਰੂ Guru Granth Sahib ਮਹਾਰਾਜ ਦੇ ਚਰਨਾਂ ਵਿੱਚ ਲਾਈਏ, ਵਿਚਾਰ ਕਰੀਏ ਸੀ ਤੁਸੀਂ ਦੁਨੀਆ ਤੇ ਸੰਸਾਰ ਤੇ ਕੀ ਕਰਨ ਵਾਸਤੇ ਆਏ ਹਾਂ, ਕਰ ਕੀ ਰਹੇ ਹਾਂ, ਸਾਨੂੰ ਕਰਨਾ ਕੀ ਚਾਹੀਦਾ ਹੈ। ਸਾਧ ਸੰਗਤ ਅਸੀਂ ਜਿਤਨੇ ਵੀ ਬੈਠੇ ਹਾਂ, ਆਇਆ ਕੋਈ ਬਿਜ਼ਨਸਮੈਨ ਹੈ, ਕੋਈ ਸਰਵਿਸਮੈਨ ਹੈ, ਕੋਈ ਜ਼ਿਮੀਂਦਾਰ ਹੈ, ਸਾਡੀ ਸਾਰਿਆਂ ਦੀ ਦਿਨ ਰਾਤ ਦੀ ਇੱਕੋ ਕੋਸ਼ਿਸ਼ ਤੁਰੀ ਆ ਰਹੀ ਕਿ ਅਸੀਂ ਸੁਖੀ ਹੋ ਜਾਈਏ, ਇਤਨੇ ਸੁਖੀ ਹੋ ਜਾਈਏ ਕਿ ਕਿਸੇ ਵੀ ਕਿਸਮ ਦਾ ਦੁੱਖ ਸਾਡੇ ਨੇੜੇ ਨਾ ਆਵੇ, ਕਿਸੇ ਵੀ ਕਿਸਮ ਦਾ ਦੁੱਖ ਸਾਨੂੰ ਨਾ ਲੱਗੇ। ਇੱਕ ਸੁਭਾਵਿਕ ਗੱਲ ਹੈ, ਸਾਧ ਸੰਗਤ ਅਸੀਂ ਸਾਰੇ ਸੁੱਖ ਮੰਗਦੇ ਹਾਂ, ਸੁੱਖ ਚਾਹੁੰਦੇ ਹਾਂ, ਇਹ ਵੀ ਇੱਕ ਸੁਭਾਵਿਕ ਗੱਲ ਹੈ। ਕੋਈ ਨਹੀਂ ਦੁੱਖ ਚਾਹੁੰਦਾ, ਕੋਈ ਨਹੀਂ ਚਾਹੁੰਦਾ ਮੈਨੂੰ ਕਿਸੇ ਕਿਸਮ ਦਾ ਦੁੱਖ ਲੱਗ ਜਾਏ, ਪਰ ਸਾਧ ਸੰਗਤ ਸਾਰੇ ਸੁੱਖਾਂ ਦੀ ਪ੍ਰਾਪਤੀ, ਸਾਰੇ ਦੁੱਖਾਂ ਦੀ ਨਿਵਰਤੀ waheguru ਅੰਤਰਜਾਮੀ ਦੇ ਨਾਮ ਵਿੱਚ ਹੈ। ਦੇ ਜਿਹੜੇ ਰੋਗ ਹਨ, ਆਦ ਵਿਆਧ ਉਪਾਦ ਤਿੰਨੇ ਕਿਸਮ ਦੇ ਰੋਗਾਂ ਦਾ ਵਿਨਾਸ਼ ਹੋਇਆ ਕਰਦਾ। ਅੱਗੇ Guru Sahib ਫਰਮਾਉਂਦੇ ਹਨ, ਜੋ ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਸਤਿਗੁਰੂ ਪਾਤਸ਼ਾਹ ਐਸੀ ਬਖਸ਼ਿਸ਼ ਕਰਦੇ ਹਨ। ਸੇਵ ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਹਰ ਕੇ ਚਰਨ ਰਸਾਇਣ ਜੀ, ਸੇਵ ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਜੋ ਜੋ ਮੰਗੈ ਸੋਈ ਸੋਈ ਪਾਵੈ, ਜੋ ਜੋ ਮੰਗੈ ਸੋਈ ਸੋਈ ਪਾਵੈ।
ਜੋ ਜੋ ਮੰਗੈ ਕੋਈ ਕੋਈ ਪਾਵੈ, ਹਰ ਕੇ ਚਰਨ ਸਾਈਂ ਜੀ, ਜੋ ਜੋ ਮੰਗੈ ਸੇਵ ਹਰ ਕੇ ਚਰਨ ਸਾਈਂ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਰਸਾਇਣ ਵੈਸੇ ਪਾਰਸ ਦੇ ਟੁਕੜੇ ਨੂੰ ਕਹਿੰਦੇ ਹਨ। ਪਾਰਸ ਦਾ ਟੁਕੜਾ ਜਿਹੜਾ ਸੱਤਾਂ ਧਾਤਾਂ ਨੂੰ ਸੋਨਾ ਬਣਾ ਕੇ ਰੱਖ ਦਿੰਦਾ। ਲੋਹੇ ਨੂੰ ਟੱਚ ਕਰ ਜੇ ਲੋਹਾ ਸੋਨਾ ਬਣ ਜਾਂਦਾ। ਕਾਂਸੀ ਨੂੰ ਪਾਰਸ ਦੀ ਛੂਹ ਪ੍ਰਾਪਤ ਹੋ ਜੇ ਕਾਂਸੀ ਸੋਨਾ ਬਣ ਜਾਂਦੀ। ਤਾਂਬੇ ਨੂੰ ਸਾਸ ਪਾਰਸ ਦੀ ਛੂਹ ਪ੍ਰਾਪਤ ਹੋ ਜੇ। ਸਾਧ ਸੰਗਤ Guru ਘਰ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਕਹਿੰਦੇ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਂ ਤਾਂ ਇੱਕੋ ਦਿਨ ਹੀ ਕਰੋੜਾਂਪਤੀ ਬਣ ਜਾਵਾਂ। ਸਾਧ ਮੰਗਾ ਕੀ ਮੰਗਦੇ? ਝੂਠੀਆਂ ਮੰਗਾਂ ਮੰਗਦੇ। ਪਹਿਲਾਂ ਕਰਮ ਕਰਨਾ ਪੈਂਦਾ। ਕਰਮ ਤਾਂ ਅਸੀਂ ਕਰਦੇ ਨਹੀਂ। ਕਰਮ ਕੀ ਹੈ? ਜ਼ਿਮੀਂਦਾਰ ਖੇਤ ਨੂੰ ਵਾਹੁੰਦਾ, ਬੀਜ ਬੀਜਦਾ, ਬੀਜ ਬੀਜਦੇ ਸਾਰ ਹੀ ਤਾਂ ਨਹੀਂ ਫਲ ਲੱਗਿਆ ਕਰਦਾ। ਪਹਿਲਾਂ ਬੀਜ ਬੀਜਣਾ ਪੈਂਦਾ, ਫਿਰ ਉਹਦੀ ਰਾਖੀ ਕਰਨੀ ਪੈਂਦੀ, ਬੀਜ ਉੱਗਦਾ। ਸਮਾਂ ਆਉਣ ਤੇ ਫਤਿਹ ਬੁਲਾਇਆ ਕਰੋ ਬੀਬੀਓ, ਸਮਾਂ ਆਉਣ ਤੇ Guru ਕੀ ਸੰਗ ਬੀਜ ਨੂੰ ਫਲ ਲੱਗਿਆ ਕਰਦਾ। ਬੱਚੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਪੜ੍ਹਦੇ ਹਨ, ਪੜ੍ਹਦੇ ਸਾਰ ਤਾਂ ਹੀ ਨਹੀਂ Guru ਕੀ ਸੰਗਤ ਉਹਨਾਂ ਨੂੰ ਉਸ ਪੜ੍ਹਾਈ ਦਾ ਫਲ ਮਿਲਦਾ। 14, 15, 16 ਸਾਲ ਜ਼ਿੰਦਗੀ ਦੇ Guru ਕੀ ਸੰਗਤ ਪੜ੍ਹਾਈ ਤੇ ਲਾ ਕੇ, ਐਜੂਕੇਸ਼ਨ ਤੇ ਲਾ ਕੇ, ਫਿਰ ਜਿਵੇਂ ਜਿਵੇਂ ਦੇ ਕੋਈ ਡਿਪਲੋਮੇ ਕਰਦਾ, ਡਿਗਰੀਆਂ ਕਰਦਾ, ਡਾਕਟਰੀ ਕਰਨ ਵਾਲਾ ਡਾਕਟਰੀ ਲਾਈਨ ਚਲਾ ਜਾਂਦਾ। ਸਾਧ ਸੰਗਤ ਤੋਂ ਮਾਫ ਕਰਨਾ, ਕੋਈ ਇੰਜੀਨੀਅਰ ਇੰਜੀਨੀਅਰਿੰਗ ਲਾਈਨ ਵਿੱਚ ਚਲਾ ਜਾਂਦਾ। ਉਹ ਜਿਹੜੀ ਪੜ੍ਹਾਈ 14, 15 ਸਾਲ ਪੜ੍ਹਾਈ ਕਰਨ ਤੋਂ ਬਾਅਦ ਉਹਨੂੰ ਫਲ ਲੱਗਿਆ ਕਰਦਾ। ਇਸੇ ਤਰ੍ਹਾਂ ਸਾਧ ਸੰਗਤ Guru ਘਰ ਵੀ ਆ ਕੇ Guru ਕੀ ਸੰਗਤ ਇੱਥੇ ਸਤਸੰਗ ਕਰਨੀ ਪੈਂਦੀ, ਅੰਮ੍ਰਿਤ ਵੇਲੇ ਜਾਗਣਾ ਪੈਂਦਾ, ਨਾਮ ਜਪਣਾ ਪੈਂਦਾ, ਭਜਨ ਕਰਨਾ ਪੈਂਦਾ। ਫਿਰ ਹੌਲੀ ਹੌਲੀ ਭਜਨ ਵੀ ਪਰਿਪੂਤ ਹੋਇਆ ਕਰਦਾ ਹੈ, ਭਜਨ ਨੂੰ ਵੀ ਫਲ ਲੱਗਿਆ ਕਰਦਾ। Guru ਕੀ ਸੰਗਤ ਦਾਸ ਅਰਜ਼ ਕਰ ਰਿਹਾ ਸੀ। ਤੋ ਸਾਧ ਪਰਮੇਸ਼ਰ ਨੇ ਕੀ ਦੇਖਿਆ? ਭਗਤ ਰਵਿਦਾਸ ਜੀ ਭਗਤ ਭਗਤ ਜਗ ਵੱਜਿਆ ਚੋਂ ਚੱਕਾਂ ਵਿੱਚ ਚਮਰੇਟਾ। Guru ਕੀ ਸੰਗਤ ਕਰੋੜਾਂਪਤੀ ਬੰਦਾ ਹੋਵੇ, ਆਚਰਨ ਠੀਕ ਨਾ ਹੋਵੇ, ਕਰੈਕਟਰ ਠੀਕ ਨਾ ਹੋਵੇ, ਸਾਰੇ ਉਹਦੇ ਤੋਂ ਨਫ਼ਰਤ ਕਰਨਗੇ। ਦੇਖੋ ਕਿਆ ਹੈ, ਚਾਰ ਪੈਸੇ ਹੋ ਗਏ, ਕੀ ਹੈ। ਮਾਫ ਕਰਨਾ ਸਾਧ ਸੰਗਤ ਖਿਆਲ ਦਾ ਬੰਦਾ, ਬੰਦਾ ਉੱਚਾ ਨੀਵਾਂ ਪੈਸੇ ਕਰਕੇ ਨਹੀਂ ਹੈ ਕਿ ਫਲਾਣਾ ਬੰਦਾ ਉਹਦੇ ਕੋਲ ਬੜੇ ਪੈਸੇ, ਉਹ ਬਹੁਤ ਉੱਚਾ ਹੋ ਗਿਆ। ਬੰਦਾ ਖਿਆਲਾਂ ਕਰਕੇ ਉੱਚਾ ਹੈ, ਖਿਆਲਾਂ ਕਰਕੇ ਨੀਵਾਂ ਹੈ। ਸਾਧ ਸੰਗਤ ਜਿਹੜਾ ਬੰਦਾ ਭਜਨ ਕਰਦਾ, ਸਤਸੰਗ ਕਰਦਾ, ਨਾਮ ਜਪਦਾ ਹੈ, ਜਿਹਦਾ ਆਚਰਨ ਠੀਕ ਹੈ, ਚਾਹੇ ਉਹਨੂੰ ਸਾਰੇ ਪਿਆਰ ਕਰਦੇ ਹਨ। Guru ਕੀ ਸੰਗਤ ਚਾਹੇ ਗਰੀਬ ਵੀ ਹੈ, ਬੰਦਾ ਉੱਚਾ ਨੀਵਾਂ ਕਰਮ ਕਰਕੇ ਹੈ। ਜੇ ਵੱਡਾ ਬਹੁਤ ਵੱਡਾ ਹੋ ਗਿਆ, ਕਰੋੜਾਂਪਤੀ ਹੋ ਗਿਆ, ਆਚਰਨ ਠੀਕ ਨਹੀਂ, ਸ਼ੁਭ ਸਾਧ ਸੰਗਤ ਚੰਗੇ ਕਰਮ ਨਹੀਂ ਕਰਦਾ, ਉਹਨੂੰ ਕੋਈ ਚੰਗਾ ਨਹੀਂ ਕਹੇਗਾ। ਪਰ Guru ਕੀ ਸੰਗਤ ਇੱਥੇ ਜਾਤ ਕਰਕੇ ਉੱਚਾ ਨੀਵਾਂ ਨਹੀਂ ਹੈ। ਸੋ ਭਗਤ ਰਵਿਦਾਸ ਜੀ ਕਾਸ਼ੀ ਵਿੱਚ ਰਹਿੰਦੇ ਹਨ। ਭਗਤ ਭਗਤ ਜਗ ਵਜਿਆ ਚੱਕਾ ਵਿੱਚ ਮਰੇਟਾ, ਗੱਲ ਰਸਾਇਣ ਤੇ ਚੱਲੀ ਹੈ। Guru ਕੀ ਸੰਗਤ ਮਾਫ ਕਰਨ ਪਹੁੰਚਿਆ ਸੀ ਨਾ ਨੌਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਸਤਿਗੁਰ ਪਾਤਸ਼ਾਹ ਦਾ ਕਰੋੜਾਂਪਤੀ Sikh, ਸਤਿਗੁਰ ਪਾਤਸ਼ਾਹ ਦੇ ਬੜੇ ਬੜੇ ਅਮੀਰ Sikh ਤੇ ਕਿਸੇ ਸਮੇਂ ਹਜ਼ੂਰ ਦੇ ਰੂਹਾਨੀ darbar ਲੱਗੇ ਹੋਏ, ਬਚਨ ਬਿਲਾਸ ਹੋ ਰਹੇ ਨੇ। ਦੇਵਤਿਆਂ ਦੀ ਨਿਆਈ Sikh ਸਤਿਗੁਰ ਪਾਤਸ਼ਾਹ ਦੇ ਚਰਨਾਂ ਵਿੱਚ ਬੈਠੇ ਹੋਏ ਹਨ। Guru ਕੀ ਸੰਗਤਾਂ ਆਪਣੇ ਮਨ ਦੇ ਸ਼ੰਕੇ Guru Sahib ਦੇ ਚਰਨਾਂ 'ਚ ਬੇਨਤੀ ਕਰਕੇ ਨਿਵਰਤ ਕਰਵਾ ਰਹੀਆਂ ਹਨ। ਇੱਕ ਕਰੋੜਾਂਪਤੀ Sikh Guru Sahib ਦੇ ਚਰਨਾਂ ਵਿੱਚ ਬੈਠਾ ਹੋਇਆ ਸੀ। ਉਹ ਸਮਾਂ ਹੋ ਆਇਆ, ਗਲ ਵਿੱਚ ਪੱਲੂ ਪਾਉਂਦੇ ਉੱਠ ਖਲੋਤਾ ਹੋਇਆ। ਇਹਨੇ ਸਤਿਗੁਰ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਆਪ ਜੀ ਦੀ ਕਿਰਪਾ ਦੇ ਨਾਲ ਦੁਨਿਆਵੀ ਜ਼ਿੰਦਗੀ ਗੁਜ਼ਾਰਨ ਵਾਸਤੇ, ਦੁਨਿਆਵੀ ਬੰਦੇ ਵਾਸਤੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਜ਼ਰੂਰਤ ਤੋਂ ਵੱਧ ਹਨ। ਪੈਸੇ ਦੀ ਕੋਈ ਕਮੀ ਨਹੀਂ, ਪੰਜ ਲੜਕੇ ਹਨ, ਪੰਜੇ ਲੜਕੇ ਬੜੇ ਆਗਿਆਕਾਰੀ ਹਨ। ਸੱਚੇ ਪਾਤਸ਼ਾਹ ਦੋ ਬੇਟੀਆਂ ਹਨ, ਬੇਟੀਆਂ ਬੜੀਆਂ ਆਗਿਆਕਾਰੀ ਹਨ, ਕਹੇ ਦੇ ਵਿੱਚ ਹਨ, ਕਰੋੜਾਂ ਦਾ ਬਿਜ਼ਨਸ ਹੈ, ਧਨ ਦੌਲਤ ਦੀ ਕਮੀ ਨਹੀਂ। ਸੱਚੇ ਪਾਤਸ਼ਾਹ ਚੰਗੇ ਤੋਂ ਚੰਗਾ ਘਰ ਹੈ, ਹੋਰ ਕੋਈ ਕਿਸੇ ਕਿਸਮ ਦੀ ਕੋਈ ਮੇਰੇ ਕੋਲ ਕਮੀ ਨਹੀਂ ਹੈ। ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹ ਜ਼ਰੂਰਤ ਤੋਂ ਵੱਧ ਹਨ। ਪਰ ਮਹਾਰਾਜ ਮਨ ਸ਼ਾਂਤ ਨਹੀਂ ਰਹਿੰਦਾ, ਮਨ ਸ਼ਾਂਤ ਨਹੀਂ ਰਹਿੰਦਾ। ਕਿਰਪਾ ਕਰੋ ਮਨ ਦੀ ਸ਼ਾਂਤੀ, ਮਨ ਨੂੰ ਸ਼ਾਂਤ ਕਰਨ ਦੀ ਕੋਈ ਜੁਗਤੀ ਦੱਸੋ। ਸੱਚੇ ਪਾਤਸ਼ਾਹ ਮਨ ਹਮੇਸ਼ਾ ਦੁਖੀ ਰਹਿੰਦਾ, ਅਸ਼ਾਂਤ ਰਹਿੰਦਾ। ਉਸ ਮੌਕੇ ਸਤਿਗੁਰੂ ਪਾਤਸ਼ਾਹ ਲੱਗੇ ਕਹਿੰਦੇ, ਸਿੱਖਾ ਬੱਚਿਆਂ ਦਾ ਆਗਿਆਕਾਰੀ ਹੋਣਾ, ਬੱਚੇ ਤੈਨੂੰ ਸਰੀਰਕ ਸੁੱਖ ਦੇ ਸਕਦੇ ਨੇ, ਮਾਫ ਕਰਨਾ ਆਤਮਿਕ ਸੁੱਖ ਨਹੀਂ ਦੇ ਸਕਦੇ। ਫਰਿੱਜ ਦੇ ਵਿੱਚ ਲੱਗਿਆ ਫਰਿੱਜ ਦਾ ਠੰਡਾ ਪਾਣੀ Guru ਕੀ ਸੰਗਤ ਸਾਡੇ ਪੇਟ ਦੀ ਪਿਆਸ ਤਾਂ ਬੁਝਾ ਸਕਦਾ, ਕੀ ਸਾਡੇ ਮਨ ਦੀ ਚਿੰਤਾ ਵੀ ਦੂਰ ਕਰ ਸਕਦਾ? ਇੱਕ ਕਰੋੜਾਂ ਰੁਪਈਆਂ ਦੀ ਬਣੀ ਸੇਜਾ ਸੋਨੇ ਦਾ ਰਾਜ ਮਹਿਲ ਹੋਵੇ, ਉਹ ਸਾਨੂੰ ਸਰੀਰਕ ਸੁੱਖ ਦੇ ਸਕਦੇ ਹਨ, ਕੀ ਸਾਡੇ ਮਨ ਦੇ ਦੁੱਖ ਨੂੰ, ਮਨ ਦੀ ਚਿੰਤਾ ਨੂੰ ਵੀ ਦੂਰ ਕਰ ਸਕਦੇ ਨੇ? ਨਹੀਂ ਦੂਰ ਕਰ ਸਕਦੇ। 36 ਕਿਸਮ ਦੇ ਪਦਾਰਥ ਨੇ ਜਿਹੜੇ ਸਾਡੇ ਪੇਟ ਦੀ ਭੁੱਖ ਮਿਟਾ ਸਕਦੇ ਨੇ, ਕੀ ਸਾਧ ਸੰਗਤ ਜੀ ਉਹ ਸਾਡੇ ਮਨ ਦੀ ਚਿੰਤਾ ਦੇ ਨੂੰ ਵੀ ਦੂਰ ਕਰ ਸਕਦੇ ਨੇ? ਨਹੀਂ ਕਰ ਸਕਦੇ। Guru ਜੀ ਲੱਗੇ ਕਹਿਣ, ਸਿੱਖਾ ਜਿਹੜੀਆਂ ਚੀਜ਼ਾਂ ਦਾ ਤੂੰ ਜ਼ਿਕਰ ਕਰਦਾ ਹੈ ਇਹਨਾਂ ਦਾ ਸੰਬੰਧ ਸਰੀਰ ਦੇ ਨਾਲ ਹੈ। ਬੱਚਿਆਂ ਦਾ ਆਗਿਆਕਾਰੀ ਹੋਣਾ, ਧਨ ਦੌਲਤ ਕੋਲ ਹੋਣਾ, ਧਨ ਦੌਲਤ ਹੈ ਜਿਹੜਾ ਇੱਕ ਦੁਨਿਆਵੀ ਜ਼ਰੂਰਤ ਪੂਰੀ ਕਰ ਸਕਦਾ। ਹੁਣ ਜੇ ਕੋਈ ਕਰੋੜਾਂਪਤੀ ਸ਼ਾਹੂਕਾਰ ਕਹੇ ਕਿ ਮੈਂ ਪੈਸਿਆਂ ਦੇ ਨਾਲ ਮੁਕਤੀ ਲੈਣਾ, ਮਿਲ ਜੇਗੀ? ਕਦੇ ਵੀ ਨਹੀਂ ਮਿਲ ਸਕਦੀ, ਕਦੇ ਵੀ ਨਹੀਂ ਮਿਲ ਸਕਦੀ ਹੈ। ਸਾਥ ਪੈਸਿਆਂ ਦੇ ਨਾਲ ਮਨ ਦੀ ਸ਼ਾਂਤੀ ਕੋਈ ਕਹੇ ਮੈਂ ਲੈਣਾ, ਮਿਲ ਜੂਗੀ? ਕਦੇ ਵੀ ਨਹੀਂ ਮਿਲ ਸਕਦੀ। ਸੋ Guru ਕੀ ਸੰਗਤ ਦਾਸ ਅਰਜ਼ ਕਰ ਰਿਹਾ ਸੀ ਸਤਿਗੁਰ ਪਾਤਸ਼ਾਹ ਦੇ ਚਰਨਾਂ 'ਚ ਜਦੋਂ ਇਹਨੇ ਬੇਨਤੀ ਕੀਤੀ, ਮਹਾਰਾਜ ਲੱਗੇ ਕਹਿੰਦੇ ਸਿੱਖਾ ਬੱਚਿਆਂ ਦਾ ਆਗਿਆਕਾਰੀ ਹੋਣਾ, ਇਹ ਠੀਕ ਗੱਲ ਆ, ਬੱਚੇ ਤੇਰੇ ਕਹੇ ਚੱਲਦੇ ਹੁਣ, ਇਹਦਾ ਤੇਰੇ ਸਰੀਰ ਨਾਲ ਸੰਬੰਧ ਹੈ, ਧਨ ਦਾ ਹੋਣਾ ਇਹਦਾ ਵੀ ਸਰੀਰ ਨਾਲ ਸੰਬੰਧ ਹੈ, ਚੰਗੇ ਤੋਂ ਚੰਗੇ ਮਹਿਲ ਮਾੜੀਆਂ ਦਾ ਹੋਣਾ ਇਹਦਾ ਵੀ ਸਰੀਰ ਨਾਲ ਸੰਬੰਧ ਹੈ। ਮਾਫ ਕਰਨਾ। Guru ਜੀ ਲੱਗੇ ਕਹਿੰਦੇ ਸਿੱਖਾ ਤੂੰ ਜੋ ਕਹਿੰਦਾ ਮੈਂ ਬੜਾ ਦੁਖੀ ਰਹਿੰਦਾ, ਪਰਮੇਸ਼ਰ ਦਾ ਭਜਨ ਕਰਿਆ ਕਰ। ਜੀਵ ਦੇ ਦੁਖੀ ਹੋਣ ਦਾ ਕਾਰਨ ਉਸ ਮੌਕੇ ਸਤਿਗੁਰ ਪਾਤਸ਼ਾਹ ਨੇ ਇਹ ਸ਼ਬਦ ਨੂੰ ਉਚਾਰਨ ਕਰਦੇ ਇਸ ਸਿੱਖ ਨੂੰ ਸਮਝਾਇਆ ਸੀ। ਨਾਮ ਬਿਨਾਂ ਦੁੱਖ ਪਾਵੈ, ਨਾਮ ਬਿਨਾਂ ਦੁੱਖ ਪਾਵੈ, ਨਾਮ ਬਿਨਾਂ ਦੁੱਖ ਪਾਵੈ, ਹਰ ਕੇ ਨਾਮ ਬਿਨਾਂ ਦੁੱਖ ਪਾਵੈ। ਨਾਮ ਬਿਨਾਂ ਦੁੱਖ ਪਾਵੈ, ਨਾਮ ਬਿਨਾਂ ਦੁੱਖ ਪਾਵੈ, ਨਾਮ ਬਿਨਾਂ ਦੁੱਖ ਪਾਵੈ, ਹਰ ਕੇ ਨਾਮ ਬਿਨਾਂ ਦੁੱਖ ਪਾਵੈ। ਨਾਮ ਬਿਨਾਂ ਦੁੱਖ ਪਾਵੈ, ਨਾਮ ਬਿਨਾਂ ਦੁੱਖ ਪਾਵੈ, ਨਾਮ ਬਿਨਾਂ ਦੁੱਖ ਪਾਵੈ, ਹਰ ਕੇ ਨਾਮ ਬਿਨਾਂ ਦੁੱਖ ਪਾਵੈ। ਨਾਮ ਬਿਨਾਂ ਦੁੱਖ ਪਾਵੈ, ਹਰ ਕੇ ਨਾਮ ਬਿਨਾਂ ਦੁੱਖ ਪਾਵੈ, ਨਾਮ ਬਿਨਾਂ ਦੁੱਖ ਪਾਵੈ, ਹਰ ਕੇ ਨਾਮ ਬਿਨਾਂ ਦੁੱਖ ਪਾਵੈ।